ਸ਼ਗਨ ਪੈਂਦੇ ਸਮੇਂ ਹੋ ਗਿਆ ਵੱਡਾ ਕਾਂਡ। ਦੋਸਤੋ, ਅਕਸਰ ਹੀ ਤੁਸੀਂ ਸੁਣਿਆ ਹੋਵੇਗਾ ਕਿ ਰੰਗ ਵਿੱਚ ਭੰਗ ਪੈ ਜਾਣਾ। ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਅਲੱਗ-ਅਲੱਗ ਕਮੈਂਟ ਕੀਤੇ ਜਾ ਰਹੇ ਨੇ। ਜਦੋਂ ਅਕਸਰ ਹੀ ਸ਼ਗਨ ਪੈ ਰਿਹਾ ਸੀ ਤਾਂ ਮੁੰਡੇ ਦੇ ਦੋਸਤ ਦਾ ਪੈਰ ਫਿਸਲ ਜਾਂਦਾ ਹੈ, ਤਾਂ ਉਹ ਜਦੋਂ ਡਿੱਗਦਾ ਹੈ, ਉਸ ਦੀ ਕੂਹਣੀ ਕੁੜੀ ਦੇ ਸੋਫੇ ਦੇ ਨਾਲ ਲੱਗ ਜਾਂਦੀ ਹੈ, ਤਾਂ ਕੁੜੀ ਵੀ ਪਿੱਛੇ ਨੂੰ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਕੁੜੀ ਦਾ ਸਿਰ ਪਾੜ ਜਾਂਦਾ ਹੈ। ਅਤੇ ਜਿਹੜੇ ਬਾਕੀ ਰਿਸ਼ਤੇਦਾਰ ਸ਼ਗਨ ਪਾਏ ਬਿਨਾਂ ਰਹਿ ਜਾਂਦੇ ਹਨ, ਉਹ ਫਿਰ ਕੁੜੀ ਦੇ ਮਾਂ-ਪਿਓ ਨੂੰ ਅਤੇ ਮੁੰਡੇ ਦੇ ਮਾਂ-ਪਿਓ ਨੂੰ ਸ਼ਗਨ ਪਾਏ ਤੋਂ ਬਿਨਾਂ ਹੀ ਪੈਸੇ ਫੜਾ ਦਿੰਦੇ ਹਨ। ਜਿੱਥੇ ਕਿ ਚਾਅ ਮਨਾਏ ਜਾਂਦੇ ਸੀ, ਉੱਥੇ ਗਮੀ ਦਾ ਮਾਹੌਲ ਬਣ ਜਾਂਦਾ ਹੈ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦੇਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।